ਤਕਰੀਬਨ 30,000 ਲੋਕਾਂ ਨੂੰ ਕੈਨੇਡਾ ਬਾਹਰ ਕੱਢਣ ਜਾ ਰਿਹਾ ਹੈ। ਜੇਕਰ ਤੁਹਾਡਾ ਕੋਈ ਆਪਣਾ, ਕੋਈ ਰਿਸ਼ਤੇਦਾਰ, ਕੋਈ ਆਂਢ ਗੁਆਂਢ ਜਾਂ ਤੁਹਾਡੇ ਘਰ ਦਾ ਕੋਈ ਕੈਨੇਡਾ ਰਹਿ ਰਿਹਾ ਹੈ ਤੇ ਇਹ ਖਬਰ ਵੇਖ ਲਵੋ ਕਿ ਇਸ ਲਿਸਟ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ ਅਤੇ ਕਿਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਕੈਨੇਡਾ ਬਾਹਰ ਕੱਢਣ ਜਾ ਰਿਹਾ ਹੈ। ਕੈਨੇਡਾ ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ ਕਿ 30,687 ਲੋਕ ਉਹ ਨੇ ਜਿਹੜੇ ਜਹਾਜ਼ ਭਰ ਕੇ ਹੁਣ ਵਾਪਸ ਆਉਣਗੇ। ਅਮਰੀਕਾ ਦੇ ਰਾਹ ਤੇ ਕੈਨੇਡਾ ਤੁਰ ਪਿਆ ਏ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕਈ ਦਿਨਾਂ ਤੋਂ ਇੱਕ ਖਬਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਕੈਨੇਡਾ ਵੀ ਜਿਹੜਾ ਹੈ ਉਹ ਲੋਕਾਂ ਨੂੰ ਜੋ ਹੈ ਵਾਪਸ ਭੇਜਣ ਦੀ ਰਾਹ ਤੇ ਹੈ ਤੇ ਕੈਨੇਡਾ ਵੀ ਜਿਹੜਾ ਹੈ ਉਹ ਬਾਹਰ ਭੇਜੇਗਾ। ਜੀ ਹਾਂ, ਜੋ ਹੈ ਕੈਨੇਡਾ ਤੋਂ ਬਾਹਰ ਭੇਜੇਗਾ। ਜੀ ਹਾਂ, ਦੱਸ ਦਈਏ ਕਿ ਇੱਕ ਜੋ ਹੈ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ CBSA ਨੇ, ਮਤਲਬ ਕਿ ਕੈਨੇਡਾ ਬਾਰਡਰ ਸਰਵਿਸ ਰਿਮੂਵਲ ਨੇ ਆਪਣਾ ਇੱਕ ਡਾਟਾ, ਇੱਕ ਅੰਕੜਾ ਜਾਰੀ ਕੀਤਾ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਤਕਰੀਬਨ ਜਿਹੜਾ ਉਹ 30,687 ਲੋਕ ਜਿਹੜੇ ਨੇ ਉਹ ਉਹਨਾਂ ਨੂੰ ਕੈਨੇਡਾ ਛੱਡਣਾ ਪਵੇਗਾ। ਹੁਣ ਹਰ ਕੋਈ ਜਾਣਨਾ ਚਾਹੇਗਾ ਕਿ ਆਖਿਰਕਾਰ ਉਹ ਲੋਕ ਕਿਹੜੇ ਨੇ ਜਿਨ੍ਹਾਂ ਨੂੰ ਜਿਹੜਾ ਹੈ ਕੈਨੇਡਾ ਬਾਰਡਰ ਸਰਵਿਸ ਰਿਮੂਵਲ ਨੇ ਜੋ ਆਪਣੇ ਵੈਬਸਾਈਟ ਤੇ ਇਹਨਾਂ ਦੀ ਸਾਰੀ ਜਾਣਕਾਰੀ ਦਿੱਤੀ ਹੈ। ਦਰਅਸਲ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਜੋ ਆਲਰੇਡੀ ਵਾਂਟਡ ਜੋ ਹੈ ਉਹ ਡਿਕਲੇਅਰ ਕਰ ਦਿੱਤਾ ਗਿਆ ਹੈ ਜਾਂ ਜਿਨ੍ਹਾਂ ਨੂੰ ਆਲਰੇਡੀ ਕੈਨੇਡਾ ਛੱਡਣ ਨੂੰ ਕਿਹਾ ਗਿਆ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਹੈ, ਪਰ ਫਿਰ ਵੀ ਇਹ ਲੋਕ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਤਰ੍ਹਾਂ ਤਰੀਕੇ ਦੇ ਜਿਹੜੇ ਇੱਕ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਜਿਵੇਂ ਕਿਸੇ ਕੈਟਾਗਰੀਜ਼ ਦੇ ਵਿੱਚ 1200 ਤੋਂ ਪਲੱਸ ਲੋਕ ਨੇ ਜਿਨ੍ਹਾਂ ਨੂੰ ਕਿਹਾ ਗਿਆ ਹੈ ਜਾਣ ਨੂੰ, ਪਰ ਉਹ ਨਹੀਂ ਜਾ ਪਾਏ ਨੇ। ਕਿਸੇ ਕੈਟਾਗਰੀ ਦੇ ਵਿੱਚ ਕੁਝ ਪਲੱਸ ਨੰਬਰ ਨੇ ਜਿਨ੍ਹਾਂ ਨੂੰ ਕਿਸੇ ਹੋਰ ਕੈਟਾਗਰੀ ਦੇ ਵਿੱਚ ਆਉਂਦੇ ਨੇ। ਜਿਵੇਂ ਕਿ ਸਭ ਤੋਂ ਵੱਧ ਜੇਕਰ ਕਿਸੇ ਕੈਟਾਗਰੀ ਦੇ ਵਿੱਚ ਲੋਕ ਨੇ, ਉਹ ਰਿਫਿਊਜੀ ਨੇ, ਮਤਲਬ ਜਿਹੜੇ ਰਿਫਿਊਜੀ ਲੋਕ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਹਰ ਇੱਕ ਪੈਂਤੜਾ ਅਪਣਾ ਲਿਆ ਉੱਥੇ ਰਹਿਣ ਦਾ, ਹਰ ਇੱਕ ਤਰੀਕੇ ਦੇ ਨਾਲ ਜੋ ਹੈ ਉਹ ਉੱਥੇ ਰਹਿਣਾ ਚਾਹੁੰਦੇ ਸੀ, ਰਿਫਿਊਜੀ ਕਹਿ ਕੇ ਆਪਣੇ ਆਪ ਨੂੰ ਗਏ ਸੀ, ਪਰ ਹਰ ਇੱਕ ਜਿਵੇਂ ਉਹਨਾਂ ਨੇ ਵਰਕ ਪਰਮਿਟ ਵੀ ਅਪਲਾਈ ਕਰ ਲਿਆ, ਉਹਨਾਂ ਨੇ ਵਿਜ਼ਟਰ ਵੀ ਅਪਲਾਈ ਕਰ ਲਿਆ, ਉਹਨਾਂ ਨੇ PR ਵੀ ਅਪਲਾਈ ਕਰ ਲਿਆ, ਸਿਟੀਜ਼ਨਸ਼ਿਪ ਵੀ ਅਪਲਾਈ ਕਰ ਲਿਆ, ਹਰ ਚੀਜ਼ ਅਪਲਾਈ ਕਰਕੇ ਹਟ ਗਏ ਨੇ ਤੇ ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਅਪਰੂਵਲ ਨਹੀਂ ਆਇਆ ਤੇ ਕੈਨੇਡਾ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਹਾਨੂੰ ਜਾਣਾ ਪਵੇਗਾ, ਪਰ ਉਹ ਹਾਲੇ ਤੱਕ ਨਹੀਂ ਗਏ ਕੈਨੇਡਾ ਛੱਡ ਕੇ। ਉਹਨਾਂ ਦੀ ਲਿਸਟ ਜਿਹੜੀ ਹੈ ਉਹ ਆਈ ਹੈ। ਦੂਜੇ ਨੰਬਰ ਤੇ ਕਿਹਾ ਜਾ ਰਿਹਾ ਕਿ ਉਹ ਨੰਬਰਸ ਨੇ ਜਿਹੜੇ ਟੈਂਪਰੇਰੀ ਉੱਥੇ ਰਹਿ ਰਹੇ ਸੀ ਜਾਂ ਉਹਨਾਂ ਨੇ ਵਰਕ ਪਰਮਿਟ ਲੈਣਾ ਸੀ, ਉਹਨਾਂ ਦੇ LMIA ਵਗੈਰਾ ਅਪਰੂਵ ਨਹੀਂ ਹੋਏ, ਟੈਂਪਰੇਰੀ ਤਰੀਕੇ ਨਾਲ ਗਏ ਹੋਏ ਸੀ, ਪਰ ਹੁਣ ਜੋ ਹੈ ਉਹਨਾਂ ਨੂੰ ਕੈਨੇਡਾ ਛੱਡਣ ਨੂੰ ਕਿਹਾ ਗਿਆ ਸੀ, ਪਰ ਉਹਨਾਂ ਨੇ ਕੈਨੇਡਾ ਨਹੀਂ ਛੱਡਿਆ ਸੀ। ਸੋ ਅਜਿਹੇ ਵੱਖ-ਵੱਖ ਤਰੀਕੇ ਦੇ ਨਾਲ ਉੱਥੇ ਲੋਕ ਰਹਿ ਰਹੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਕੈਨੇਡਾ ਨੇ ਆਲਰੇਡੀ ਕਹਿ ਦਿੱਤਾ ਹੋਇਆ ਕਿ ਤੁਹਾਨੂੰ ਵਾਪਸ ਜਾਣਾ ਪਵੇਗਾ, ਪਰ ਉਹ ਹਾਲੇ ਤੱਕ ਲੋਕ ਨੇ ਜਿਹੜੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉੱਥੇ ਪੈਂਤੜੇ ਅਪਣਾਈ ਜਾ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਉੱਥੇ ਰਹਿ ਲਈਏ। ਇਹ ਉਹ ਲੋਕ ਨੇ ਜਿਨ੍ਹਾਂ ਦੇ ਸਾਰੇ ਸੋਰਸਸ ਬੰਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਹੁਣ ਕੈਨੇਡਾ ਦੇ ਵਿੱਚ ਉਹ ਨਹੀਂ ਰਹਿ ਸਕਦੇ। ਇਹ ਕਿਹਾ ਜਾ ਰਿਹਾ ਕਿ 30,000 ਨੰਬਰ ਉਹ ਨੇ, ਇਸ ਤੋਂ ਉੱਪਰ ਵੀ ਨੰਬਰ ਜਿਹੜੇ ਨੇ, ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਕਿਹਾ ਜਾ ਰਿਹਾ ਕਿ ਇਸ ਤੋਂ ਉੱਤੇ ਨੰਬਰ ਵੀ ਹੋ ਸਕਦੇ ਨੇ ਜਿਹੜੇ ਲੋਕਾਂ ਦਾ ਡਾਟਾ ਹਾਲੇ ਤੱਕ ਸਰਕਾਰ ਦੇ ਕੋਲ ਜਾਂ ਇਮੀਗ੍ਰੇਸ਼ਨ ਦੇ ਕੋਲ ਨਹੀਂ ਹੈ। ਕਿਹਾ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਲੋਕ ਜੇਕਰ ਇਸ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਤੇ ਉਹ ਟੋਰਾਂਟੋ ਏਰੀਆ ਜਾਂ GTA ਕਹਿ ਲਓ, ਉੱਥੇ ਸਭ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਰਹਿ ਰਹੇ ਨੇ। ਸੋ ਹੁਣ ਕੈਨੇਡਾ ਛੱਡ ਕੇ, ਕਿਹਾ ਜਾ ਰਿਹਾ ਕਿ ਦੇਰ ਹੋਵੇ ਸਵੇਰ ਹੋਵੇ, ਇਹਨਾਂ ਨੂੰ ਕੈਨੇਡਾ ਛੱਡ ਕੇ ਵਾਪਸ ਆਉਣਾ ਹੀ ਪਵੇਗਾ। ਕੈਨੇਡਾ, ਕਿਹਾ ਜਾ ਰਿਹਾ ਕਿ ਜੋ ਉੱਥੇ ਹਾਲਾਤ ਬਣੇ ਨੇ, ਜੋ ਸਟੂਡੈਂਟਸ ਦੇ ਹਾਲਾਤ ਬਣੇ ਨੇ, ਜੋ ਕੰਮਕਾਜ ਲੋਕਾਂ ਨੂੰ ਨਹੀਂ ਮਿਲ ਰਿਹਾ, ਉਸ ਦੇ ਵਿੱਚ ਜਿਹੜਾ ਅਜਿਹੀ ਖਬਰ ਦਾ ਆਉਣਾ ਕਿਤੇ ਨਾ ਕਿਤੇ ਲੋਕਾਂ ਨੂੰ ਹੋਰ ਜ਼ਿਆਦਾ ਡਰਾ ਦੇਵੇਗਾ। ਤੁਸੀਂ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।